ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਆਪਾਂ ਬਾਈ ਨਿਰਮਲ ਕੋਲੇ ਆਏ ਹਾਂ, ਪਿੰਡ ਭਾਈਰੂਪਾ, ਕਰਾਉਣੇ ਆ ਗੱਲਬਾਤ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ, ਬਹੁਤ ਵਧੀਆ।
ਤੇਰੀ 3-4 ਦਿਨ ਹੋ ਗਏ ਪਾਈ ਸੀ ਵੀਡੀਓ, ਬੈਗ ਗਈ ਵਧੀਆ?
ਹਾਂਜੀ, ਸਾਰੇ ਸਿਰ ਹੋ ਗਏ।
ਠੀਕ ਆ। ਅੱਜ ਇੱਕ ਬੈੜ ਹੈਗੀ ਸੇਲ?
ਹਾਂਜੀ, ਇਹ ਪਹਿਲਾਂ ਬੈੜ ਹੈ ਜੀ।
ਠੀਕ ਆ।
ਪਹਿਲਾ ਸੂਆ ਸੂਈ ਹੈ ਜੀ, ਅੱਜ ਸੂਈ ਹੈ ਇਹ 7 ਵਜੇ ਜੀ।
ਨਾਮ ਐਡਰੈਸ ਬੋਲ ਦੀ ਪਹਿਲਾਂ।
ਨਾਮ ਨਿਰਮਲ ਸਿੰਘ ਜੀ।
ਹਾਂਜੀ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਨੰਬਰ?
9463842851 ਜੀ।
ਠੀਕ ਹੈ ਵੀਰੇ।
ਦੂਜਾ ਹੈਗਾ 70878200605 ਜੀ।
ਠੀਕ ਹੈ ਵੀਰੇ। ਵੀਰੇ, ਜਿਹੜੀ ਆਪਾਂ ਬੈੜ ਦੇਖੀ ਜਾਂਦੇ ਹੈਗੇ, ਇਹ ਕਦੋਂ ਸੂਈ ਹੈ ਤੇ ਕੀ ਡਿਟੇਲ ਹੈ ਇਹਦੀ?
ਇਹ ਸਵੇਰੇ ਸੂਈ ਹੈ ਜੀ 7 ਵਜੇ। ਜੇਰ ਜੂਰ ਪੈ ਗਈ, ਜੇਰਾ ਪਈ ਹੈ, ਦਿਖਾ ਦਿਓ ਜੀ।
ਠੀਕ ਹੈ ਬਾਈ। ਠੀਕ ਹੈ ਜੀ, ਜੇਰ ਆ ਪਈ ਆ ਵੀਰੇ ਬੱਠਲ 'ਚ।
ਇਹ ਤਾਂ ਨਾਲ ਦੀ ਨਾਲ ਪੈ ਗਈ ਜੀ ਜੇਰ।
ਆ ਕਰ ਲਓ ਚੈੱਕ, ਪੂਰੇ ਬੱਠਲ ਭਰਿਆ ਪਿਆ ਜਮਾਂ ਤੇ ਪੂਰੀ ਚੰਗੀ ਵੱਛੀ ਆ ਤੇ ਕ੍ਰੋਚ 'ਚ ਆ ਗਈ ਹੈ ਨਾ?
ਹਾਂਜੀ। ਤੇ ਬੱਚੀ ਹਾਂਜੀ।
ਮਗਰ ਆ ਗਈ ਵੱਛੀ।
ਹਾਂਜੀ, ਆ ਬੱਚੀ
HF ਨਸਲ ਦੀ ਵੱਛੀ ਆ ਗਈ ਵਧੀਆ। ਮਗਰਾ ਦੇਖੋ, ਫੇਸ ਕੁਆਲਿਟੀ ਦੇਖੋ, ਵੱਛੀ ਨਾਲ ਹੀ ਤਿਆਰ ਹੋ ਜਾਣੀ ਆਉਂਦੇ ਸਾਲ ਨੂੰ।
ਬੱਚੀ ਬੱਚੀ ਬਹੁਤ ਚੰਗੀ।
ਪੂਰੀ ਚੰਗੀ ਆ। ਤੇ ਵੀਰੇ ਹਾਂ, ਠੰਡੀ ਠੁੰਡੀ ਬਹੁਤ ਆ।
ਬਾਕੀ ਠੰਡੀ ਠੰਡੀ ਠੁੰਡੀ ਬਹੁਤ ਹੈ ਜੀ, ਉਹ ਕੰਮ ਨਹੀਂ ਵੀ ਜਿਵੇਂ ਪਹਿਲਾਂ ਨਾਲ ਵੀ ਔਲ ਸੌਲ ਕਰੂਗੀ, ਕੋਈ ਚੱਕਰ ਨਹੀਂ ਜੀ, ਜਿਵੇਂ ਮਰਜੀ।
ਹਾਂ, ਥਣ ਥੁਣ ਦੇਖ ਲਓ, ਪੂਰੀ ਵਧੀਆ।
ਆਹ ਦੇਖੋ ਜੀ ਥਣ।
ਦੁੱਧ ਦੇ ਮਤਲਬ ਦੇ ਦੁੱਧ ਵੀ ਚਿੱਟਾ ਦੇਊਗੀ।
ਹਾਂਜੀ, ਦੁੱਧ ਜਿਵੇਂ ਕ੍ਰੋਸ ਬਰੀਡ ਚ ਆ ਗਈ ਹੈ।
ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਤੜਕੇ ਕੁਛ?
ਹਾਂ, ਬਹੁਤ ਕੱਢਿਆ ਜੀ, ਇਹਦਾ 3 ਕੁ ਲੀਟਰ ਕੱਢਿਆ ਸੀ ਬੱਚਾ ਚੰਗਾਇਆ ਸੀਗਾ।
3 ਕੁ ਲੀਟਰ, ਠੀਕ ਆ।
ਹਾਂਜੀ।
ਤੇ ਸੀਲ ਸੂਲ ਪੂਰੀ ਆ?
ਸੀਲ ਆਹ ਦੇਖੋ ਜੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ।
ਠੀਕ ਹੈ। ਆਹ ਦੇਖੋ ਜੀ, ਪੂਰੀ ਇੱਕ ਨੰਬਰ ਆ।
ਲੱਤ ਉਹ ਨਹੀਂ ਵੀ ਲੱਤ ਚੱਕ ਜਿਵੇਂ ਪਹਿਲਾਂ।
ਠੀਕ ਆ ਵੀਰੇ।
ਥਣ ਦੇਖੋ ਕਿੰਨਾ ਚੰਗਾ ਜੀ।
ਠੀਕ ਆ ਵੀਰੇ, ਤੋਰ ਇਹਨੂੰ ਫਿਰ।
ਹਾਂਜੀ।
ਥਣ ਥੁਣ ਪੂਰਾ ਚੰਗਾ, ਰੰਗ ਆ ਗਿਆ ਬਲੈਕ ਆ, ਪੂਰੀ ਵਧੀਆ ਸ਼ਾਈਨਿੰਗ ਹੈਗੀ ਤੇ ਚੰਗੀ ਹੋਇਆ ਵੀਰੇ ਪੂਰੀ। ਕਰ ਲਓ ਸੰਪਰਕ। ਤੇ ਦੁੱਧ ਨਿਰਮਲ ਕਿੰਨਾ ਕੱਢ ਦੂਗੀ ਇਹ ਤਿਆਰ ਹੋ ਕੇ?
ਦੁੱਧ ਕੱਢ ਦੂ ਜੀ ਮੇਰੇ ਹਿਸਾਬ ਨਾਲ ਇਹ 13 14 ਕਿਲੋ, 13 ਕਿਲੋ ਤਾਂ ਕੱਢ ਹੀ ਦੂ।
ਠੀਕ ਆ ਵੀਰੇ,
ਚਲੋ ਪੁੱਤ।
13-14 ਕਿਲੋ ਦੇਣਾ ਚਾਹੀਦਾ ਇੰਨਾ ਤਾਂ, ਪਰ ਜਾਇਜ਼ ਹੀ ਦੱਸਿਆ ਜਾਵਾਂ ਤੂੰ। ਪੂਰੀ ਵਧੀਆ ਵੱਛੀ ਆ ਵੀਰੇ, ਥਣ ਲੇਵੇ ਦੀ ਓਕੇ ਆ। ਮੋੜ ਲਿਆ। ਘਰੇ ਦੁੱਧ ਪੀਣ ਨੂੰ ਜਿਹੜਾ ਬਾਈ ਮਰਜ਼ੀ ਲੈ ਜਾਓ, ਪੂਰੀ ਵਧੀਆ ਬੱਚੇ ਨੂੰ ਜਾਂਦੀ ਹੈਗੀ, ਭੱਜੀ ਜਾਂਦੀ ਆ ਬੱਚੇ ਨੂੰ।
ਹੌਲੀ ਪੁੱਤ ਹੌਲੀ। ਪੂਰੀ ਕਰਕੇ ਬੱਚੇ ਦਾ
ਇੱਕ ਨੰਬਰ। ਧਾਰਾਂ ਨਿਰਮਲ ਮਾਰ ਕੇ ਦਿਖਾਵਾਂਗੇ?
ਦਿਖਾ ਦੇਣੀ ਕੋਈ ਗੱਲ ਨਹੀਂ, ਆਇਆ ਹੁੰਦਾ ਵੇਖਣੀ ਔਰ
ਦਿਖਾ ਦੇ ਫਿਰ, ਦਿਖਾ ਦੇ, ਅਗਲੇ ਨੂੰ ਤਸੱਲੀ ਜੀ ਹੋ ਜਾਂਦੀ ਹੈ।
ਆਹ ਤਾਂ ਮਤਲਬ ਬੱਚੇ ਦਾ ਕਰਕੇ ਨਹੀਂ ਪਾਸੇ ਜਾਂਦੀ, ਬਸ ਸੂਈ ਕਰਕੇ ਨੇ, ਤਾਂ ਗੱਲ ਹੀ ਨਹੀਂ।
ਠੀਕ ਆ ਵੀਰੇ, ਇੱਕ ਨੰਬਰ ਆ ਗਈ। ਆ ਦੇਖੋ ਵੱਛੀ ਕਿੰਨੀ ਵਧੀਆ। ਚਲੋ ਛੱਡੋ ਬੱਚਾ, ਕਰ ਲਓ ਚੈੱਕ, ਕਰ ਲਓ ਬਾਈ ਨਾਲ ਸੰਪਰਕ। ਮੁੱਲ ਕਰਨੀ ਹੈ ਕਿ ਫੋਨ ਤੇ ਕਰੇਗਾ ਵੀਰੇ?
ਹਾਂ, ਕਰਦੇ ਜੀ, ਕੋਈ ਚੱਕਰ ਨਹੀਂ ਜੀ।
ਠੀਕ ਹੈ, ਕੀ ਮੁੱਲ ਹੈਗਾ?
ਮੁੱਲ ਬਸ ਆਪਾਂ ਜਮਾਂ ਜਾਇਜ਼
ਬਸ ਲੈਣ ਦੇਣ ਹੀ ਦੱਸੀ, ਉਹ ਚ ਮਾਨਤਾਨ ਹੋ ਜਾਊਗਾ।
43,000 ਦੀ ਦੇ ਦਾਂਗੇ। ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਆ।
ਕੋਈ ਜੀ ਬਾਹਲਾ ਨਹੀਂ ਸੌਦੇਬਾਜ਼ੀ ਵਾਲਾ, ਊਂ ਚੱਲ ਮਾਨਤਾਨ ਹੋ।
ਦੁੱਧ ਜਾਣੀ ਤੂੰ 12-13 ਦੱਸਿਆ, 15 ਤਾਂ ਹੀ ਦੇ ਦੂਗੀ।
ਹਾਂਜੀ।
ਠੀਕ ਆ। ਆ ਕਰ ਲਓ ਚੈੱਕ, ਨਿਆਣਾ ਨੂਣਾ ਵੀਰ ਪਾਉਂਦਾ ਭੋਰ
ਬਾਕੀ ਆਹ ਦੇਖੋ, ਜਿਵੇਂ ਹੁਣ ਪਹਿਲਣ ਚ ਅੱਜ ਹੀ ਹੁਣੀ ਸੂਈ ਆ, ਕੋਈ ਐ ਨਹੀਂ ਵੀ ਔਲ ਸੌਲ ਵਾਲਾ ਕੰਮ।
ਨਾ ਨਾ ਔਲ ਸੌਲ ਹੈ ਨਹੀਂ ਵੀਰੇ, ਉਹ ਤਾਂ ਆਪਾਂ ਅਗਲੇ ਸਾਹਮਣੇ ਨਿਆਣਾ ਪਾਤਾਗਾ।
ਹਾਂ, ਕੋਈ ਗੱਲ ਨਹੀਂ, ਹਾਂ ਖੜੀ ਆਰਾਮ ਨਾਲ, ਐ ਤਾਂ ਨਹੀਂ ਮੂਹਰੇ ਖਲਿਆਰਨੀ ਪਊ ਜਾਂ ਕੋਈ ਗੱਲ।
ਪੂਰੀ ਇੱਕ ਨੰਬਰ ਆ ਗਈ। ਠੀਕ ਹੈ, ਬੱਚਾ ਬੁੱਚਾ ਚੱਟੀ ਜਾਂਦੀ ਆ। ਬਾਕੀ ਤਾਂ ਪਹਿਲਾ ਸੂਆ ਆ ਗਿਆ, ਨਵਾਂ ਹਾਣ ਆ ਗਿਆ, ਕੋਈ ਹੈ ਨਹੀਂਗਾ।
ਹਾਂਜੀ ਹਾਂਜੀ।
ਵੀ ਕੋਈ ਸੂਆਂ ਚ ਗਾਂ ਗਈ।
ਹਾਂ, ਗਾਂ ਨੂੰ 2 ਰੁਪਏ ਵਧਣ ਵਾਲੀ ਚੀਜ਼ ਹੈ ਜੀ।
ਹਾਂ, ਨਾਲੇ ਵੱਛੀ ਵੀ ਆ ਮਗਰਲੇ। ਮਾਰੋ ਧਾਰਾਂ, ਦੋਨੇ ਹੱਥਾਂ ਨਾਲ ਮਾਰ ਦੇ ਵੀਰੇ।
ਆਹ ਦੇਖ ਲਓ ਜੀ ਲੈ। ਦੋਨਾਂ ਨਾਲ ਮਾਰ ਦੇਣੀ ਜੀ, ਕੋਈ ਗੱਲ ਨਹੀਂ।
ਆਹ ਦੇਖੋ ਡਾਂਗਾਂ ਵਰਗੀਆਂ ਧਾਰਾਂ ਤੇ ਥਣ ਪੂਰਾ ਮੁੱਠੀ ਵਾਲਾ ਲੱਗਿਆ ਵਾ, ਪੂਰਾ ਇੱਕ ਨੰਬਰ। ਲੈ ਬਾਈ ਨੇ ਚਾਰ ਧਾਰਾਂ ਮਾਰੀਆਂ, ਲੀਟਰ ਬੌਲਾ ਕੱਢ ਕੇ ਬਾਹਰ ਮਾਰਿਆ।
ਲਓ ਜੀ, ਕੋਈ ਮਤਲਬ ਹੀ ਨਹੀਂ ਜੀ, ਪੈਰ ਚੱਕ ਜੀ, ਬਾਹਲੀ ਠੰਡੀ ਹੈ ਬੱਚੀ।
ਆਹ ਦੇਖੋ ਜੀ। ਨਹੀਂ ਠੀਕ ਹੈ ਵੀਰੇ, ਇੱਕ ਨੰਬਰ। ਆਹ ਦੇਖੋ ਬੌਲਾ ਵੀਰੇ, ਇੱਕ ਨੰਬਰ।
ਦੇਖੋ ਜੀ।
ਯਾਨੀ 3 ਕਿਲੋ ਬੌਲਾ ਤੜਕੇ ਕੱਢਤਾ।
ਹਾਂਜੀ, 3 ਕੁ ਲੀਟਰ ਕੱਢਿਆ ਸੀ, ਆਪਾਂ ਬਾਹਲਾ ਕਹੀਏ।
ਕਰ ਲਿਓ ਬਾਈ ਨਾਲ ਸੰਪਰਕ। ਮੁੱਲ ਬਾਈ ਨੇ 43,000 ਕਰਿਆ ਤੇ ਮਾਣ ਤਾਨ ਕਰ ਦੂਗਾ। ਵੱਛੀ ਚੰਗੀ ਹੈਗੀ ਪੂਰੀ ਤੇ ਦਿੰਦਾ ਵੀ ਕੌਣ ਆ ਵੀਰੇ ਇੰਨੇ ਦੀ।
ਭਾਅ ਵੀ ਕੁਛ ਨਹੀਂ ਜੀ, ਤੋਕੜ ਦਾ ਭਾਅ ਹੈਗਾ।
ਭਾਅ ਬਹੁਤ ਵਧੀਆ ਲੋਟ ਭਾਅ ਹੈਗਾ।
30 30 35 35 ਹਜ਼ਾਰ ਤੋਕੜਾਂ ਦਾ।
ਠੀਕ ਹੈ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।